Punjab Congress ਦੇ ਪ੍ਰਧਾਨ ਅਤੇ ludhiana ਤੋਂ ਲੋਕ ਸਭਾ ਸੰਸਦ ਮੈਂਬਰ Amarinder Singh Raja Warring ਵੱਲੋਂ ਅੱਜ ludhiana ਦੇ ਬੱਚਤ ਭਵਨ ਵਿਖੇ ਦਿਸ਼ਾ ਕਮੇਟੀ ਦੀ ਮੀਟਿੰਗ ਕੀਤੀ ਗਈ। ਮੀਟਿੰਗ ਦੇ ਵਿੱਚ ਫਤਿਹਗੜ੍ਹ ਤੋਂ ਲੋਕ ਸਭਾ ਸੰਸਦ ਮੈਂਬਰ ਅਮਰ ਸਿੰਘ ਵੀ ਮੌਜੂਦ ਰਹੇ। ਇਸ ਮੀਟਿੰਗ ਦੇ ਵਿੱਚ ਵੱਖ-ਵੱਖ ਜ਼ਿਲ੍ਹਿਆਂ ਦੇ ਵੱਖ-ਵੱਖ ਡਿਪਾਰਟਮੈਂਟ ਦੇ ਅਧਿਕਾਰੀਆਂ ਨੇ ਵੀ ਹਿੱਸਾ ਲਿਆ। ਮੀਟਿੰਗ ਤੋਂ ਬਾਅਦ ਪੱਤਰਕਾਰਾਂ ਨਾਲ ਗੱਲਬਾਤ ਕਰਦੇ ਹੋਏ Amarinder Singh Raja Warring ਨੇ ਕਿਹਾ ਕਿ ਜ਼ਿਲ੍ਹੇ ਭਰ ਵਿੱਚ ਚੱਲ ਰਹੇ ਵਿਕਾਸ ਕਾਰਜ ਦੀ ਸਮੀਖਿਆ ਕੀਤੀ ਗਈ ਹੈ। ਉਹਨਾਂ ਨੇ ਕਿਹਾ ਕਿ ਨਾਲ ਨਾਲ ਜੋ ਨਵੇਂ ਵਿਕਾਸ ਕਾਰਜ ਕਰਵਾਏ ਜਾਣਗੇ, ਉਹਨਾਂ ਬਾਰੇ ਵੀ ਵਿਚਾਰ ਚਰਚਾ ਹੋਈ ਹੈ। ਉਹਨਾਂ ਨੇ ਕਿਹਾ ਕਿ ਬੁੱਢੇ ਦਰਿਆ ਦੀ ਗੰਭੀਰ ਸਮੱਸਿਆ ਉੱਤੇ ਵੀ ਵਿਚਾਰ ਚਰਚਾ ਹੋਈ ਹੈ। ਇਸ ਦੌਰਾਨ ਉਹਨਾਂ ਨੇ ਕਿਹਾ ਕਿ ਐਮਰਜੈਂਸੀ ਫਿਲਮ ਦਾ ਪੰਜਾਬ ਭਰ ਦੇ ਵਿੱਚ ਵਿਰੋਧ ਹੋ ਰਿਹਾ ਹੈ ਤੇ ਉਹਨਾਂ ਨੇ ਕਿਹਾ ਕਿ ਇਸ ਫਿਲਮ ਦੀ ਸਕ੍ਰਿਪਟ ਪੀਐਮ ਹਾਊਸ ਤੋਂ ਲਿਖਵਾਈ ਗਈ ਹੈ, ਜੋ ਕਿ ਇੱਕ ਸਾਜ਼ਿਸ਼ ਦਾ ਹਿੱਸਾ ਹੈ। ਉਹਨਾਂ ਨੇ ਕਿਹਾ ਕਿ ਫਿਲਮ ਜ਼ਰੂਰ ਬਣਨੀਆਂ ਚਾਹੀਦੀਆਂ ਹਨ, ਮਗਰ ਕਿਸੇ ਪ੍ਰਕਾਰ ਦੇ ਮੰਤਰੀ ਦੇ ਜੀਵਨ ਨਾਲ ਸੰਬੰਧਿਤ ਕਹਾਣੀ ਤੇ ਗਲਤ ਢੰਗ ਨਾਲ ਪੇਸ਼ ਕਰਨਾ ਗਲਤ ਹੈ। ਉਹਨਾਂ ਨੇ ਕਿਹਾ ਕਿ ਅਜਿਹੀ ਫਿਲਮ ਸਮਾਜ ਨੂੰ ਗਲਤ ਦਿਸ਼ਾ ਵੱਲ ਲੈ ਜਾਂਦੀਆਂ ਹਨ। ਇਸ ਦੌਰਾਨ ਉਹਨਾਂ ਨੇ ਮਰਨ ਵਰਤ ਤੇ ਬੈਠੇ ਕਿਸਾਨ ਆਗੂ ਜਗਜੀਤ ਸਿੰਘ ਡੱਲੇਵਾਲ ਅਤੇ ਉਹਨਾਂ ਦੇ ਹਮਾਇਤ ਵਿੱਚ 111 ਕਿਸਾਨਾਂ ਵੱਲੋਂ ਭੁੱਖ ਹੜਤਾਲ ਕੀਤੇ ਜਾਣ ਤੇ ਵੀ ਕਿਹਾ ਕਿ ਇਹ ਕੇਂਦਰ ਸਰਕਾਰ ਦੀ ਖਾਮੀਆਂ ਹਨ। ਉਹਨਾਂ ਨੇ ਕਿਹਾ ਕਿ ਇਸ ਪ੍ਰਕਾਰ ਦੀ ਨੌਬਤ ਹੀ ਨਹੀਂ ਆਉਣੀ ਚਾਹੀਦੀ। ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੇ ਫਿਰੋਜ਼ਪੁਰ ਦੌਰੇ ਦੌਰਾਨ ਪ੍ਰਦਰਸ਼ਨ ਕਰਨ ਵਾਲੇ ਕਿਸਾਨਾਂ ਖਿਲਾਫ ਮਾਮਲਾ ਦਰਜ ਹੋਣ ਤੇ ਵੀ ਉਹਨਾਂ ਨੇ ਜੰਮ ਕੇ ਨਿਸ਼ਾਨੇ ਸਾਧੇ। ਉਹਨਾਂ ਨੇ ਕਿਹਾ ਕਿ ਕਿਸਾਨ ਆਪਣੇ ਹੱਕਾਂ ਦੀ ਮੰਗ ਕਰਨ ਲਈ ਪ੍ਰਦਰਸ਼ਨ ਕਰ ਰਹੇ ਹਨ, ਮਗਰ ਉਹਨਾਂ ਖਿਲਾਫ ਮਾਮਲਾ ਦਰਜ ਕਰਨਾ ਬਿਲਕੁਲ ਹੀ ਗਲਤ ਹੈ। ਉਹਨਾਂ ਨੇ ਕਿਹਾ ਕਿ ਇਸ ਦੇ ਲਈ ਸੂਬਾ ਸਰਕਾਰ ਤੇ ਕੇਂਦਰ ਸਰਕਾਰ ਦੋਵੇਂ ਹੀ ਜ਼ਿੰਮੇਵਾਰ ਹਨ।
ਦੇਖੋ, ਇਸ ਤਰ੍ਹਾਂ ਹੈਗਾ ਕਿ ਇਹ ਜਿਹੜੀ ਡਿਸਟ੍ਰਿਕਟ ਲੈਵਲ ਦੀ ਜਿਹੜੀਆਂ ਵੀ ਭਾਰਤ ਸਰਕਾਰ ਦੀਆਂ ਸਕੀਮਾਂ ਹੁੰਦੀਆਂ, ਉਹਦੀ ਮੋਨੀਟਰਿੰਗ ਲਈ ਇੱਕ ਕਮੇਟੀ ਬਣਾਈ ਹੋਈ ਆ ਭਾਰਤ ਸਰਕਾਰ ਦੇ ਰੂਰਲ ਡਿਵੈਲਪਮੈਂਟ ਡਿਪਾਰਟਮੈਂਟ ਨੇ। ਤੇ ਅੱਜ ਸਾਰੀਆਂ ਸਕੀਮਾਂ ਜਿਹੜੀਆਂ ਭਾਰਤ ਸਰਕਾਰ ਚਲਾਉਂਦੀ ਆ, ਉਹਨਾਂ ਦੀ ਅਸੀਂ ਉਹਦੀ ਸਮੀਖਿਆ ਕੀਤੀ ਔਰ ਉਸ ਕਿਹੜਾ ਕੰਮ ਕਿੱਥੇ ਪ੍ਰੋਬਲਮ ਆ ਰਹੀ ਹੈ, ਕੀ ਹੋ ਰਿਹਾ, ਔਰ ਜਿਹੜੇ ਸੰਬੰਧਿਤ ਅਧਿਕਾਰੀ ਸੀ ਅਗਰ ਕਿਤੇ ਸੁਧਾਰ ਕਰਨਾ ਉਹਨਾਂ ਨੂੰ ਕਿਹਾ। ਔਰ ਬਹੁਤ ਸਾਰੀਆਂ ਗੱਲਾਂ ਅਸੀਂ ਨਵੀਆਂ ਵੀ ਕੀਤੀਆਂ ਕਿ ਇਹਦੇ 'ਚ ਆਹ ਸੁਧਾਰ ਕਰੋ, ਇਹਦੇ 'ਚ ਆਹ ਸੁਧਾਰ ਕਰੋ। ਔਰ ਇੱਥੋਂ ਦੇ ਜਿਹੜੇ ਡਿਪਟੀ ਕਮਿਸ਼ਨਰ ਜਤਿੰਦਰ ਜੋਰਵਾਲ ਔਰ ਸਾਰਾ ਪ੍ਰਸ਼ਾਸਨ ਸੀ, ਬਹੁਤ ਅੱਛੇ ਮਾਹੌਲ 'ਚ ਮੀਟਿੰਗ ਹੋਈ ਆ। ਮੈਨੂੰ ਲੱਗਦਾ ਕਿ ਸਾਡੇ ਬਾਰ-ਬਾਰ ਮੇਰੇ ਔਰ ਰਾਜਾ ਵੜਿੰਗ ਜੀ ਦੇ ਮੀਟਿੰਗ ਲੈਣ ਨਾਲ ਜ਼ਿਲ੍ਹੇ ਦੀ ਬਹੁਤ ਤਰੱਕੀ ਹੋਏਗੀ।
ਸੋ ਅੱਜ ਜਿਹੜੇ ਦੋ ਮੇਜਰ ਇਸ਼ੂਜ਼ ਮੈਂ ਤੇ ਸਾਡੇ ਐਮਪੀ ਸਰਦਾਰ ਅਮਰ ਸਿੰਘ ਜੀ ਨੇ ਚੱਕੇ, ਵਨ is smart city ਦੇ ਵਾਸਤੇ ਜਿਹੜਾ 950 ਕਰੋੜ ਰੁਪਿਆ ਆਇਆ, 950 ਕਰੋੜ ਰੁਪਿਆ ਆਇਆ, ਉਹਦੇ ਤੇ ਅਸੀਂ ਸਮੀਖਿਆ ਕੀਤੀ। ਉਹਦੇ ਵਿੱਚ ਤਕਰੀਬਨ 150 ਕਰੋੜ ਰੁਪਏ ਦੇ ਜਿਹੜੇ ਪ੍ਰੋਜੈਕਟ ਹੈਗੇ ਨੇ, ਉਹ ਪ੍ਰੋਸੈਸ ਹੈਗੇ ਨੇ, ਜਿਨ੍ਹਾਂ ਨੂੰ ਅਸੀਂ ਚੈੱਕ ਕਰਾਂਗੇ। ਔਰ ਅਸੀਂ ਨਾਲ ਹੀ ਨਾਲ ਬੁੱਢਾ ਨਾਲਾ ਜਿਹੜਾ ਉਹ 650 ਕਰੋੜ ਰੁਪਿਆ ਆਇਆ, ਨਾਲ ਹੀ ਨਾਲ ਉਹ ਸਮੀਖਿਆ ਕਰਨ ਤੋਂ ਬਾਅਦ ਅਸੀਂ ਇਹ ਵੀ ਕਿਹਾ ਕਿ ਇਹਨਾਂ ਤੇ ਅਸੀਂ ਸੈਟੀਸਫਾਈਡ ਨਹੀਂ ਆ। ਅਸੀਂ ਇਹਦੇ ਬਾਰੇ ਡੀਸੀ ਸਾਹਿਬ ਨੂੰ ਕਿਹਾ ਕਿ ਆਉਣ ਵਾਲੇ ਦਿਨਾਂ ਦੇ ਵਿੱਚ, ਜਿਵੇਂ ਸਮਾਰਟ ਸਿਟੀ ਤੇ ਤਾਂ 29 ਤਰੀਕ ਦਾ ਅਸੀਂ ਫਾਈਨਲਾਈਜ਼ ਮੇਰਾ ਖਿਆਲ ਟਾਈਮ ਕਰ ਰਹੇ ਹਾਂ, ਬੁੱਢਾ ਨਾਲੇ ਤੇ ਵੀ ਇਸੇ ਤਰ੍ਹਾਂ ਕੇਵਲ ਬੁੱਢੇ ਨਾਲੇ ਤੇ ਆਉਣ ਵਾਲੇ ਦਿਨਾਂ ਦੇ ਵਿੱਚ ਮੀਟਿੰਗ ਹੋਏਗੀ, ਕਿਉਂਕਿ ਬਹੁਤ ਸਾਰੀਆਂ ਕਮੀਆਂ ਪੇਸ਼ੀਆਂ ਪਾਈਆਂ ਗਈਆਂ। ਪੋਲਿਊਸ਼ਨ ਬੋਰਡ ਦੇ ਉਹਦੇ ਵਿੱਚ ਐਸਸੀ ਵੀ ਆਏ ਸਨ, ਉਹਦੇ 'ਚ ਕਾਫੀ ਲੂਪਹੋਲ ਹੈਗੇ ਹੈ ਔਰ ਮੈਂ ਤੇ ਅਮਰ ਸਿੰਘ ਜੀ ਨੇ ਕਿਹਾ ਕਿ ਇਹਦੇ ਤੇ ਅਸੀਂ ਦੁਬਾਰਾ ਮੀਟਿੰਗ ਆਉਣ ਵਾਲੇ ਹਫਤੇ ਦੇ ਵਿੱਚ ਕਰਾਂਗੇ ਔਰ ਐਨਜੀਓ ਦੇ ਲੋਕ ਵੀ ਸਨ, ਕਰਨਲ ਗਿੱਲ ਸਾਹਿਬ ਵਗੈਰਾ, ਤਲਵਾਰ ਸਾਹਿਬ, ਹਰੀ ਸਾਰੇ। ਸੋ ਨਾਲ ਹੀ ਨਾਲ ਵੱਡਾ ਇੱਕ ਜਿਹੜਾ ਰੂਰਲ ਡਿਵੈਲਪਮੈਂਟ ਜਿਹੜਾ ਮਨਰੇਗਾ ਹੈ, ਇਹਦੇ ਵਿੱਚ ਘੱਟੋ ਘੱਟ 1 ਲੱਖ ਜਿਹੜੇ ਹਾਊਸ ਹੋਲਡਸ ਜਿਹੜਾ ਹੈਗਾ ਰਜਿਸਟਰ ਹੈਗਾ, ਲੇਕਿਨ ਇਹ 50% ਲੋਕਾਂ ਨੂੰ ਹੀ ਕੇਵਲ ਰੋਜ਼ਗਾਰ ਦੇ ਰਹੇ ਨੇ ਉਹਦੇ ਵਿੱਚੋਂ, ਤੇ 100 ਦਿਨ ਦਾ ਰੋਜ਼ਗਾਰ ਕੇਵਲ 1% ਲੋਕ ਹੀ ਪਾ ਰਹੇ ਨੇ। ਉਹ ਅਸੀਂ ਆਖਿਆ ਵੀ ਇਹਦੇ ਤੇ ਸਾਨੂੰ ਇਸ ਜਿਹੜਾ ਮਨਰੇਗਾ ਤੇ ਸਾਨੂੰ ਭਈ ਘੱਟੋ ਘੱਟ 90,000 ਹਾਊਸ ਹੋਲਡ ਨੂੰ ਕੰਮ ਮਿਲਣਾ ਚਾਹੀਦਾ ਤੇ ਜਿਹੜਾ 100 ਦਿਨ ਦਾ ਰੋਜ਼ਗਾਰ ਹੈਗਾ ਉਹ ਤਕਰੀਬਨ 60-70% ਲੋਕਾਂ ਨੂੰ ਤਾਂ ਮਿਲਣਾ ਚਾਹੀਦਾ, 80%। ਵੈਸੇ ਤਾਂ ਸਕੀਮ ਹੈ ਵੀ 100% ਨੂੰ ਮਿਲੇ। ਔਰ ਇਹਦੇ ਵਿੱਚ ਜਿਹੜਾ ਬੇਰੋਜ਼ਗਾਰੀ ਭੱਤਾ ਹੁੰਦਾ ਹੈ, ਉਹ ਇੱਕ ਵੀ ਬੰਦੇ ਨੂੰ ਅੱਜ ਤੱਕ, ਕਿਉਂਕਿ ਉਹਦੀ ਵਿਚਾਰੇ ਦੀ ਐਪਲੀਕੇਸ਼ਨ ਨਹੀਂ ਲਈ ਜਾਂਦੀ, ਉਹਨੂੰ ਸੁਣਿਆ ਨਹੀਂ ਜਾਂਦਾ ਤੇ ਬੇਰੋਜ਼ਗਾਰੀ ਭੱਤੇ ਦਾ ਉਹ ਇਹਨਾਂ ਨੇ ਉਡਾ ਹੀ ਰੱਖਿਆ। ਸੋ ਇਹ ਤਮਾਮ ਸਾਰੀਆਂ ਗੱਲਾਂ ਤੇ ਔਰ ਵੈਰੀ ਇੱਕ ਜਿਹੜੀ ਸਰਵ ਸਿੱਖਿਆ ਅਭਿਆਨ ਜਿਹੜਾ ਦੇ ਤਹਿਤ ਆਪਾਂ ਜਿਹੜੀਆਂ ਖਾਣਾ ਬਣਦਾ ਹੈ ਸਕੂਲਾਂ ਦੇ ਵਿੱਚ, ਮਿਡ ਡੇ ਮੀਲ, ਉਹ ਵੀ ਅਸੀਂ ਗੁਜ਼ਾਰਿਸ਼ ਕੀਤੀ ਹੈ ਮੈਂ ਤੇ ਡਾਕਟਰ ਸਾਹਿਬ ਨੇ ਕਿ ਖਾਣਾ ਰਿਫਾਈਨਡ ਆਇਲ ਦੇ ਵਿੱਚ ਅਗਰ ਨਾ ਦਿੱਤਾ ਜਾਵੇ ਤਾਂ ਅੱਛਾ ਹੋਏਗਾ, ਤਾਂ ਜੋ ਲੋਕਾਂ ਨੂੰ ਸਰਸੋਂ ਦਾ ਜਿਹੜਾ ਤੇਲ ਹੈ, ਮਸਟਰਡ ਆਇਲ ਦੇ ਵਿੱਚ ਉਹ ਪਕਾਇਆ ਜਾਵੇ। ਸੋ ਇਹੋ ਜਿਹੀਆਂ ਬਹੁਤ ਸਾਰੀਆਂ ਹੋਰ ਗੱਲਾਂ ਹੈ ਜਿਹੜੀਆਂ ਅਲੱਗ-ਅਲੱਗ ਜਿਹੜੀਆਂ ਸਕੀਮਸ ਦੇ ਵਿੱਚ ਅਸੀਂ ਲੋਕਾਂ ਨੇ ਕੀਤੀਆਂ, ਜਿਵੇਂ ਕਿ ਬਹੁਤ ਸਾਰੇ ਸਾਡੇ ਜਿਹੜੇ ਸਕਿੱਲ ਡਿਵੈਲਪਮੈਂਟ ਦੇ ਉਹ ਸਾਡੇ ਸਕਿੱਲ ਸੈਂਟਰਸ ਹੈ ਰੂਰਲ, ਉਹ ਖਾਲੀ ਪਏ ਹੈ। ਜਿਵੇਂ 13 ਹੈ ਸਾਡੇ ਕੋਲੇ, ਉਹ 5 ਹੀ ਹੈ ਤੇ ਦੂਜੇ ਖਾਲੀ ਪਏ ਆ। ਅਸੀਂ ਆਖਿਆ ਉਹ ਐਮਐਸਐਮਈ ਨਾਲ ਤੁਸੀਂ ਗੱਲ ਕਰੋ, ludhiana ਦੀ ਇੰਡਸਟਰੀ ਨਾਲ ਗੱਲ ਕਰੋ, ਗੱਲ ਕਰਕੇ ਉੱਥੇ ਐਮਐਸਐਮਈਜ਼ ਨੂੰ ਰੋਜ਼ ਇੰਪਲੋਇਮੈਂਟ ਵਾਸਤੇ ਬੰਦੇ ਚਾਹੀਦੇ ਹੈ। ਸੋ ਉਹਨਾਂ ਨਾਲ ਗੱਲਬਾਤ ਕਰਕੇ ਅਸੀਂ ਤਾਂ ਜੋ ਹੈ ਉਹ ਜਿਹੜੇ ਹੈ ਖਾਲੀ ਪਏ ਖੰਡਰ ਬਣੇ ਹੈ, ਸੋ ਉਹ ਨਾ ਬਣਨ ਤੇ ਉੱਥੇ ਕੰਮ ਚੱਲੇ ਤੇ ਲੋਕਾਂ ਨੂੰ ਰੋਜ਼ਗਾਰ ਮਿਲ ਸਕਦਾ ਹੈ। ਇਹੀ ਸਰ ਉਹ ਕਿਹੜਾ ਕਲਸਟਰ ਸੀਗਾ ਧਾਂਦਰਾ ਕਲਸਟਰ ਹੈ, ਉੱਥੇ ਕਰੋੜਾਂ ਰੁਪਈਆ ਲੱਗਿਆ ਹੈ ਉਹ, ਲੇਕਿਨ ਬਿਲਡਿੰਗ ਬੰਦ ਪਈ ਹੈ ਮਗਰਲੇ 3 ਸਾਲਾਂ ਤੋਂ। ਹੁਣ ਅਸੀਂ ਇਹ ਕਿਹਾ ਕਿ ਧਾਂਦਰਾ ਕਲਸਟਰਸ ਨੂੰ ਆਉਣ ਵਾਲੇ ਮਹੀਨੇ ਦੇ ਵਿੱਚ ਵਿੱਚ ਡੀਸੀ ਸਾਹਿਬ ਚਲਾਓ। ਇੰਨੀ ਵੱਡੀ ਬਿਲਡਿੰਗ ਬਣਾਈ ਹੈ, ਉੱਥੇ ਮੈਰਿਜ ਪੈਲੇਸਿਸ ਬਣੇ ਹੈ, ਸਟੇਡੀਅਮਸ ਬਣੇ ਹੈ, ਹੋਰ ਚੀਜ਼ਾਂ ਬਣੀਆਂ। ਸੋ ਉੱਥੋਂ ਪੈਸੇ ਆ ਸਕਦੇ ਸੀ, ਆਮਦਨ ਆ ਸਕਦੀ ਸੀ ਇਹਨਾਂ 3 ਸਾਲਾਂ ਦੇ ਵਿੱਚ ਵਿੱਚ। ਉਹਦੀ ਇੱਕ ਵਾਰੀ ਆਕਸ਼ਨ ਹੋ ਗਈ ਸੀ, ਲੇਕਿਨ ਆਕਸ਼ਨ ਦੇ ਵਿੱਚ ਉਸ ਹਿਸਾਬ ਨਾਲ ਜੇ ਆਕਸ਼ਨ ਦੇ ਪੈਸੇ ਲਾਈਏ ਤਾਂ ਅੱਜ ਕਰੋੜਾਂ ਰੁਪਏ ਦਾ ਸਾਡਾ ਨੁਕਸਾਨ ਹੋ ਗਿਆ। ਔਰ ਇਹਨਾਂ ਨੇ ਆਪ ਲਿਖਿਆ ਉਹਦੇ ਵਿੱਚ ਕਿ ਉਹ ਖੰਡਰ ਬਣ ਜਾਏਗਾ ਜੇ ਉਹਨੂੰ ਯੂਜ਼ ਨਾ ਕੀਤਾ ਗਿਆ। ਤੇ ਉਹ ਧਾਂਦਰਾ ਕਲਸਟਰਸ ਨੂੰ ਵੀ ਆਉਣ ਵਾਲੇ ਦਿਨਾਂ ਦੇ ਵਿੱਚ ਅਸੀਂ ਵਿਜ਼ਿਟ ਵੀ ਕਰਾਂਗੇ, ਮੈਂ ਤੇ ਡਾਕਟਰ ਸਾਹਿਬ, ਤੇ ਉਹਨੂੰ ਚਲਾਉਣ ਦੀ ਵੀ ਅਸੀਂ ਗੱਲ ਕੀਤੀ ਹੈ। ਸੋ ਬਹੁਤ ਸਾਰੀਆਂ ਜਿਹੜੇ ਹੋਰ ਮਨਰੇਗਾ ਦੇ ਤਹਿਤ, ਹੈਲਥ ਮਿਸ਼ਨ ਦੇ ਤਹਿਤ, NRHM ਦੇ ਤਹਿਤ ਬਹੁਤ ਸਾਰੀਆਂ ਗੱਲਾਂ ਜਿਹੜੀਆਂ ਉਹ ਸਾਨੂੰ ਦੱਸਣਗੇ ਤੇ ਅਸੀਂ, ਮੈਂ ਤੇ ਡਾਕਟਰ ਸਾਹਿਬ, ਅਸੀਂ ਕੇਂਦਰ ਐਨਵਾਇਰਮੈਂਟ ਮਿਨਿਸਟਰ ਨੂੰ ਚਾਹੇ ਮਿਲਣਾ ਹੋਵੇ ਬੁੱਢਾ ਨਾਲਾ ਤੇ, ਚਾਹੇ ਰੂਰਲ ਡਿਵੈਲਪਮੈਂਟ ਮਿਨਿਸਟਰ ਨੂੰ ਮਿਲਣਾ ਹੋਵੇ ਮਨਰੇਗਾ ਦੇ ਇਸ਼ੂਜ਼ ਤੇ, ਉਹਨਾਂ ਤੇ ਜਾ ਕੇ ਅਸੀਂ ਨਾਲ ਨਾਲ ਇਹ ਕੋਆਰਡੀਨੇਸ਼ਨ ਦੇ ਨਾਲ ਅਸੀਂ ਆਪਸੀ ਉਹਦੇ ਨਾਲ ਤਾਲਮੇਲ ਦੇ ਨਾਲ ਅਸੀਂ ਆਉਣ ਵਾਲੇ ਸਮੇਂ 'ਚ ਕੰਮ ਕਰਾਂਗੇ। ਮੈਂ ਜੋਰਵਾਲ ਸਾਹਿਬ ਦਾ ਔਰ ਪੂਰੀ ਐਡਮਿਨਿਸਟ੍ਰੇਸ਼ਨ ਦਾ ਧੰਨਵਾਦ ਕਰਨਾ ਚਾਹੁੰਦਾ ਬੀਇੰਗ ਏ ਚੇਅਰਮੈਨ ਦਿਸ਼ਾ ਕਮੇਟੀ ਕਿ ਉਹਨਾਂ ਨੇ ਬੜੀ ਪੇਸ਼ੈਂਸ ਦੇ ਨਾਲ ਸਾਨੂੰ ਸੁਣਿਆ, ਸਾਡੀ ਗੱਲਬਾਤ ਸੁਣੀ ਔਰ ਮੇਰਾ ਖਿਆਲ 11 ਵਜੇ ਤੋਂ ਚੱਲ ਕੇ ਤੇ ਤਕਰੀਬਨ ਹੁਣ ਤੱਕ ਇਹ ਮੀਟਿੰਗ ਚੱਲੀ। ਬੜੀ ਲੰਮੀ ਮੀਟਿੰਗ ਰਹੀ, ਯੂਜ਼ਫੁਲ ਮੀਟਿੰਗ ਰਹੀ ਤੇ ਮੈਨੂੰ ਲੱਗਦਾ ਕਿ ਅਸੀਂ ਆਉਣ ਵਾਲੇ ਸਮੇਂ 'ਚ ਕੋਆਰਡੀਨੇਸ਼ਨ ਦੇ ਨਾਲ ਕੰਮ ਕਰਕੇ ਲੋਕਾਂ ਦੇ ਭਲਾਈ ਦੇ ਔਰ ਪੰਜਾਬ ਦੇ ਡਿਵੈਲਪਮੈਂਟ ਵਾਸਤੇ ਕੰਮ ਕਰਾਂਗੇ।
ਵੜਿੰਗ ਸਾਹਿਬ, ਐਮਰਜੈਂਸੀ ਫਿਲਮ ਰਿਲੀਜ਼ ਹੋਈ ਹੈ, ਉਹਦੇ 'ਚ ਇੰਦਰਾ ਗਾਂਧੀ ਦਾ ਰੋਲ ਉਹਨਾਂ ਨੇ ਤੇ ਕੀਤਾ, ਪੰਜਾਬ 'ਚ ਉਹਦਾ ਵਿਰੋਧ ਹੋ ਰਿਹਾ।
ਸੋ ਗੱਲ ਇਹ ਹੈ ਜੀ, ਪਹਿਲੀ ਗੱਲ ਤਾਂ ਇਹ ਜਿਹੜੀਆਂ ਫਿਲਮਸ ਬਣਾਈਆਂ ਜਾ ਰਹੀਆਂ, ਇਹ ਟੋਟਲ ਏਜੰਡਾ ਜਿਹੜਾ ਬੀਜੇਪੀ ਦਾ ਏਜੰਡਾ ਹੈਗਾ। ਇਹ ਜਾਣ ਬੁੱਝ ਕੇ scripted story by Prime Minister office, ਉੱਥੋਂ ਸਕ੍ਰਿਪਟਡ ਸਟੋਰੀ ਆਉਂਦੀ ਹੈ, ਫਿਰ ਜਾਣ ਬੁੱਝ ਕੇ ਉਸ ਸਟੋਰੀ ਨੂੰ ਇੰਪਲੀਮੈਂਟ ਕਰਕੇ ਫਿਲਮ ਬਣਾਈ ਜਾਂਦੀ ਹੈ ਤੇ ਜਾਣ ਬੁੱਝ ਕੇ Congress ਪਾਰਟੀ ਨੂੰ ਜਾਂ Congress ਪਾਰਟੀ ਦੇ ਲੀਡਰ ਸਾਹਿਬਾਨਾਂ ਨੂੰ, ਐਸੋਸੀਏਟ ਜਿਹੜੇ ਸਾਡੇ ਨਾਲ ਹੈ, ਉਹਨਾਂ ਬਾਰੇ ਇਹ ਕਹਾਣੀਆਂ ਚਲਾਈਆਂ ਜਾਂਦੀਆਂ। ਅਸੀਂ ਤਾਂ ਪਹਿਲਾਂ ਹੀ ਕਹਿੰਦੇ ਹਾਂ ਕਿ ਫਿਲਮ ਜਿਹੜੀ ਵੀ ਬਣਦੀ ਹੈ, ਉਹਦੇ 'ਚ ਤਾਂ ਮਸਾਲਾ ਪਾਇਆ ਜਾਂਦਾ ਸੋ that ਲੋਕ ਵੇਖਣ। ਇਹੋ ਜਿਹੀਆਂ ਮੂਵੀਜ਼ ਜਿਹੜੀਆਂ ਆਉਂਦੀਆਂ, ਇਹਦੇ ਨਾਲ ਲੋਕਾਂ 'ਚ ਮੈਨੂੰ ਲੱਗਦਾ ਹੈ ਕਿ ਮਾਹੌਲ ਖਰਾਬ ਹੁੰਦਾ ਹੈ ਦੇਸ਼ ਦਾ, ਆਪਸ 'ਚ ਨਫ਼ਰਤ ਵੱਧਦੀ ਹੈ, ਜਿਹਦਾ ਕੋਈ ਸਮਾਜ ਨੂੰ, ਸਿਸਟਮ ਨੂੰ ਫਾਇਦਾ ਨਹੀਂ ਹੁੰਦਾ। ਸੈਂਸਰ ਬੋਰਡ ਨੂੰ ਇਹਦੇ ਵੱਲ ਗੌਰ ਫਰਮਾਉਣਾ ਚਾਹੀਦਾ ਹੈ ਔਰ ਕੇਂਦਰ ਸਰਕਾਰ ਨੂੰ ਵੀ, ਕਿਉਂਕਿ ਅਗਰ ਦੇਸ਼ ਦੇ ਅੰਦਰ ਇਸ ਤਰ੍ਹਾਂ ਦਾ ਨਫ਼ਰਤ ਦਾ ਮਾਹੌਲ ਹੋਏਗਾ ਤਾਂ ਫਿਰ ਇਹ ਦੇਸ਼ ਚੱਲ ਨਹੀਂ ਪਾਏਗਾ। ਦੇਸ਼ ਦੇ ਵਿੱਚ ਬਹੁਤ ਸਾਰੀਆਂ ਜਾਤਾਂ ਦੇ ਲੋਕ, ਬਹੁਤ ਸਾਰੇ ਧਰਮਾਂ ਦੇ ਲੋਕ, ਬਹੁਤ ਸਾਰੀਆਂ ਪਾਰਟੀਆਂ ਨਾਲ ਤਾਲੁਕਾਤ ਰੱਖਣ ਵਾਲੇ। ਹੁਣ ਕੱਲ੍ਹ ਨੂੰ ਮੋਦੀ ਸਾਹਿਬ ਤੋਂ ਬਾਅਦ ਕੋਈ ਮੋਦੀ ਸਾਹਿਬ ਦੀ ਇੱਕ ਮੂਵੀ ਬਣਾ ਦੇ ਐਂਡ ਦੇਸ਼ ਦੇ ਪ੍ਰਾਈਮ ਮਿਨਿਸਟਰ ਦੀ ਮੂਵੀ ਬਣਾਉਣੀ, ਬਹੁਤ ਸਾਰੇ ਲੋਕ ਕਿਸੇ ਤੋਂ ਪ੍ਰਭਾਵਿਤ ਹੁੰਦੇ ਆ, ਕਿਸੇ ਤੋਂ ਨਹੀਂ ਹੁੰਦੇ, ਪਰ ਸਕ੍ਰਿਪਟਡ ਸਟੋਰੀ ਬਣਾ ਕੇ ਤੁਸੀਂ ਅਗਰ ਇਸ ਤਰ੍ਹਾਂ ਕਰੋਗੇ, ਮੈਨੂੰ ਲੱਗਦਾ ਇਹ ਗੱਲ ਚੰਗੀ ਨਹੀਂ ਹੈ, ਚਾਹੇ ਉਹ ਪ੍ਰਾਈਮ ਮਿਨਿਸਟਰ ਕਿਸੇ ਵੀ ਪਾਰਟੀ ਦਾ ਹੋਵੇ। ਸੋ ਬਾਕੀ ਕੰਗਣਾ ਜੀ ਤਾਂ she is poplar. ਇਸ ਤਰ੍ਹਾਂ ਦੀਆਂ ਗੱਲਾਂ ਕਰਨ ਚੋਂ ਤਾਂ ਉਹਨਾਂ ਨੂੰ ਤਾਂ ਪੰਜਾਬ ਦੇ ਕਿਸਾਨਾਂ ਤੇ ਵੀ ਵਿਸ਼ਵਾਸ ਨਹੀਂ, ਪੰਜਾਬ ਦੇ ਲੋਕਾਂ ਤੇ ਵੀ ਵਿਸ਼ਵਾਸ ਨਹੀਂ। ਸੋ ਉਹ ਕਈ ਲੋਕ ਲਾਈਮਲਾਈਟ 'ਚ ਰਹਿਣ ਦੀ ਆਦਤ ਹੁੰਦੀ ਹੈ। ਸੋ ਬਿਲਕੁਲ ਇਹਦੇ ਤੇ ਇਹਨਾਂ ਨੂੰ ਕੋਈ ਨਾ ਕੋਈ ਇਤਰਾਜ਼ ਕਰਨਾ ਚਾਹੀਦਾ ਸੀ। ਗਲਤ ਸਟੋਰੀ ਪ੍ਰਾਈਮ ਮਿਨਿਸਟਰ ਦੀ ਨਹੀਂ ਦਿਖਾ ਸਕਦਾ, ਉਹ ਫਿਲਮਾਂ ਤਾਂ ਬਣਦੀਆਂ ਰਹਿੰਦੀਆਂ। ਗਲਤ ਸਟੋਰੀ ਕਿਸੇ ਵਿਅਕਤੀ ਵਿਸ਼ੇਸ਼ ਦੀ ਆਮ ਗੱਲ ਕਰਦੇ ਹੋ ਤਾਂ ਠੀਕ ਹੈ, ਲੇਕਿਨ ਕਿਸੇ ਪ੍ਰਾਈਮ ਮਿਨਿਸਟਰ ਰਹੇ ਬੰਦੇ ਦੀ ਤੁਸੀਂ ਇਸ ਤਰ੍ਹਾਂ ਕਰੋ ਤਾਂ ਮਾੜੀ ਗੱਲ ਹੈ।
ਸਰ, ਖਨੌਰੀ ਬਾਰਡਰ ਤੇ 111 ਕਿਸਾਨ ਜਿਹੜੇ ਮਰਨ ਵਰਤ ਤੇ ਬੈਠੇ ਨੇ, ਪਹਿਲਾਂ ਡੱਲੇਵਾਲ ਸਾਹਿਬ ਵੀ ਬੈਠੇ ਸੀਗੇ, ਉਹਦੇ ਬਾਰੇ ਤੁਸੀਂ ਕੀ ਕਹਿਣਾ?
ਹਾਂਜੀ, ਇਹ ਨੌਬਤ ਆਉਣੀ ਨਹੀਂ ਚਾਹੀਦੀ ਸੀ ਜਨਾਬ। ਇਹਨੂੰ ਸਮੇਂ ਸਿਰ ਇਹਦੇ ਤੇ ਕੋਈ ਨਾ ਕੋਈ ਗੱਲਬਾਤ ਸੈਂਟਰ ਗਵਰਨਮੈਂਟ ਨੂੰ ਕਰਨੀ ਚਾਹੀਦੀ ਸੀ। ਨਾ ਤਾਂ ਪੰਜਾਬ ਸਰਕਾਰ ਨੇ ਕੁਝ ਕੀਤਾ, ਕਿਉਂਕਿ ਮੁੱਖ ਮੰਤਰੀ ਸਾਹਿਬ ਮਸ਼ਰੂਫ ਨੇ ਇਲੈਕਸ਼ਨਾਂ ਦੇ ਵਿੱਚ ਦਿੱਲੀ ਦੇ। ਉਹਨਾਂ ਨੂੰ ਤਾਂ ਹੁਣ 2 ਮਹੀਨੇ ਕੁਝ ਪਤਾ ਨਹੀਂ ਪੰਜਾਬ 'ਚ ਕੀ ਚੱਲ ਰਿਹਾ। ਕੱਲ ਪਰਸੋਂ ਰਾਕੇਟ ਲਾਂਚਰ ਸਾਡੇ ਇੱਕ Congress ਦੇ ਬੰਦੇ ਦੇ ਘਰ ਵਿੱਚ ਸਿੱਟ ਦਿੱਤਾ ਗਿਆ। ਹਾਂਜੀ, ਸੋ ਮੇਰੇ ਕਹਿਣ ਦਾ ਮਤਲਬ ਡੱਲੇਵਾਲ ਸਾਹਿਬ ਦੇ ਇਸ਼ੂ ਤੇ ਬਹੁਤ ਗੰਭੀਰਤਾ ਦੇ ਨਾਲ ਵਿਚਾਰ ਕਰਨਾ ਚਾਹੀਦਾ ਸੀ, ਜਿਹੜਾ ਕਿ ਸਰਕਾਰ ਨੇ ਬਿਲਕੁਲ ਨਹੀਂ ਕੀਤਾ। ਇਹਦੇ ਵਿੱਚ ਦੋਨੋਂ ਸਰਕਾਰਾਂ ਜ਼ਿੰਮੇਦਾਰ ਨੇ ਔਰ ਅਗਰ ਡੱਲੇਵਾਲ ਸਾਹਿਬ ਨੂੰ ਕੁਝ ਹੋ ਗਿਆ ਤੇ ਪੰਜਾਬ ਦੇ ਕੀ, ਦੇਸ਼ ਦੇ ਕਿਸਾਨਾਂ ਨੇ ਬਰਦਾਸ਼ਤ ਨਹੀਂ ਕਰਨਾ ਔਰ ਪੰਜਾਬ ਦੇ ਲੋਕਾਂ ਨੇ ਬਰਦਾਸ਼ਤ ਨਹੀਂ ਕਰਨਾ। ਮੈਂ ਦੁਬਾਰਾ ਫੇਰ ਬੇਨਤੀ ਕਰਨੀ ਚਾਹੁੰਦਾ ਦੋਨਾਂ ਸਰਕਾਰਾਂ ਨੂੰ, ਆਪਦੇ ਫਰਜ਼ਾਂ ਦੀ ਪੂਰਤੀ ਕਰਦਿਆਂ ਹੋਇਆਂ ਤੁਸੀਂ ਡੱਲੇਵਾਲ ਸਾਹਿਬ ਨੂੰ ਬਚਾਉਣ ਦਾ ਕੰਮ ਕਰੋ। ਕਿਤੇ ਅਣਹੋਣੀ ਹੋ ਗਈ ਤਾਂ ਤੁਹਾਨੂੰ ਨਾ ਪੰਜਾਬ ਦੇ ਲੋਕਾਂ ਨੇ ਮਾਫ ਕਰਨਾ ਹੈ, ਨਾ ਰੱਬ ਨੇ ਮਾਫ ਕਰਨਾ।
307 ਦਾ ਜਿਹੜਾ ਪਰਚਾ ਦਰਜ ਕੀਤਾ ਗਿਆ ਕਿਸਾਨਾਂ ਉੱਤੇ, ਪੀਐਮ ਸਿਕਿਉਰਿਟੀ।
ਮੈਂ ਤਾਂ ਦੇਖੋ ਹੁਣ ਮੈਂ ਤਾਂ ਆਪ ਕਹਿੰਦਾ ਕਿ ਇਸ ਤਰ੍ਹਾਂ ਦੀ ਹਨੇਰਗਰਦੀ ਕਦੇ ਨਹੀਂ ਦੇਖੀ ਕਿ ਧਰਨਾ ਕਿਸੇ ਨੇ ਲਾਇਆ ਹੋਵੇ। ਉਹ ਜੇ ਧਰਨੇ ਦਾ ਵੱਧ ਤੋਂ ਵੱਧ ਇਹ ਹੁੰਦਾ ਕਿ ਸੈਕਸ਼ਨ, ਜੇ ਤੁਸੀਂ ਕੋਈ ਸੜਕ ਘੇਰੀ ਹੈ ਜਾਂ ਕੋਈ ਬੁਲਾਣਾ, ਉਹਦਾ ਤੁਸੀਂ ਐਕਟ ਲਾ ਕੇ FIR ਕਰ ਸਕਦੇ ਹੋ। ਮੈਂ ਨਹੀਂ ਕਹਿੰਦਾ ਨਹੀਂ ਕਰ ਸਕਦੇ, ਲੇਕਿਨ ਇਸ ਤਰ੍ਹਾਂ 307, ਤੁਸੀਂ ਰੋਜ਼ਾਨਾ ਇਹ ਕਹਿੰਦੇ ਹੋ ਕਿ ਪੰਜਾਬ ਹਮਾਰੇ ਬਹੁਤ ਨਜ਼ਦੀਕ ਹੈ, ਪੰਜਾਬ ਕੇ ਕਿਸਾਨ ਬਹੁਤ ਨਜ਼ਦੀਕ ਹੈ, ਮੈਂ ਪੰਜਾਬ को प्यार करता हूँ। ਤੁਸੀਂ ਕਦੇ ਗੁਰਦੁਆਰਾ ਸਾਹਿਬ ਜਾ ਕੇ ਇਸ ਤਰ੍ਹਾਂ ਦਾ ਮੁਹਿੰਮ ਛੇੜਦੇ ਹੋ, ਕਦੇ ਪੱਗ ਬੰਨ੍ਹ ਕੇ ਛੇੜਦੇ ਹੋ। ਇਸ ਤਰ੍ਹਾਂ ਪੰਜਾਬੀਆਂ ਨੇ ਤੁਹਾਡੇ ਨੇੜੇ ਨਹੀਂ ਆਉਣਾ। ਪੰਜਾਬ ਦੇ ਕਿਸਾਨ ਤੇ ਜਦੋਂ ਤੁਸੀਂ 307 ਦਾ ਮੁਕੱਦਮਾ ਦਰਜ ਕਰਦੇ ਹੋਗੇ, ਤੁਸੀਂ ਦੱਸ ਦਿਓ, ਅੱਜ ਤਾਈਂ Congress ਪਾਰਟੀ ਨੂੰ ਬਥੇਰੇ ਵਾਰੀ ਰਾਹੁਲ ਗਾਂਧੀ ਨੂੰ ਲੋਕਾਂ ਨੇ ਘੇਰਿਆ, ਬਥੇਰੇ ਵਾਰੀ ਸ਼੍ਰੀਮਤੀ ਸੋਨੀਆ ਗਾਂਧੀ ਨੂੰ ਲੋਕਾਂ ਨੇ ਘੇਰਿਆ, ਲੇਕਿਨ ਤੁਸੀਂ ਦੱਸ ਦਿਓ, ਇਸ ਤਰ੍ਹਾਂ ਦੀ ਇੱਕ ਸਿੰਗਲ ਉਦਾਹਰਨ ਦੇ ਦਿਓ ਨਾ। ਕਿਸਾਨਾਂ ਤੇ ਤਾਂ ਕਰਨਾ ਕੀ ਹੈ, ਕਿਸੇ ਇੰਡੀਵਿਜੂਅਲ ਤੇ ਵੀ ਨਹੀਂ। ਹਾਲਾਂਕਿ ਸਾਡੀ ਪਾਰਟੀ ਦੇ ਲੀਡਰਾਂ ਨੇ ਤਾਂ ਕਿੱਡਾ ਵਿਸ਼ਾਲ ਹਿਰਦਾ ਹੋਏਗਾ ਰਾਹੁਲ ਗਾਂਧੀ ਦਾ, ਪ੍ਰਿਯੰਕਾ ਗਾਂਧੀ ਦਾ, ਕਿ ਆਪਣੇ ਪਿਤਾ ਦੇ ਕਾਤਲਾਂ ਨੂੰ ਹੀ ਮਾਫੀ ਦੇਤੀ। ਇਸ ਤੋਂ ਵੱਡਾ ਵਿਸ਼ਾਲ ਹਿਰਦਾ ਕੀ ਹੋਏਗਾ? ਤੇ ਤੁਸੀਂ ਉਹਨਾਂ ਤੇ 307 ਲਾਤੀ ਜਿਨ੍ਹਾਂ ਨੇ ਵਿਚਾਰੇ ਨੇ ਸੜਕ ਤੇ ਬੈਠ ਕੇ ਆਪਦੇ ਮੰਗਾਂ ਦੀ ਗੱਲ ਕਰ ਰਹੇ ਸਨ। ਮਾੜੀ ਗੱਲ ਹੈ, ਇਹ ਹਟਾਉਣੀ ਚਾਹੀਦੀ ਹੈ। ਮੈਂ ਇਹ ਮੰਗ ਕਰਦਾ ਕਿ ਪੰਜਾਬ ਦੀ ਸਰਕਾਰ ਨੂੰ, ਔਰ ਪੰਜਾਬ ਸਰਕਾਰ ਦਾ ਵੀ ਇਸ ਗੱਲ 'ਚ ਕਸੂਰ ਹੈ ਕਿ ਉਹਨਾਂ ਨੂੰ ਰਜਿਸਟਰਡ ਨਹੀਂ ਕਰਨਾ ਚਾਹੀਦਾ ਸੀ 307 ਦਾ ਮੁਕੱਦਮਾ ਆਪਦੇ ਕਿਸਾਨਾਂ ਦੇ ਖਿਲਾਫ, ਕਿਉਂਕਿ ਅਗਰ ਬਣਦਾ ਹੀ ਨਹੀਂ, ਕਰਨਾ ਤਾਂ ਪੰਜਾਬ ਪੁਲਿਸ ਨੇ ਹੈ, ਅਗਰ ਮੁਕੱਦਮਾ ਬਣਦਾ ਹੀ ਨਹੀਂ ਆ ਤਾਂ ਉਹ ਕਿੱਦਾਂ ਰਜਿਸਟਰ ਕਰ ਲਿਆ ਗਿਆ?